ਸਤਿ ਸ਼੍ਰੀ ਅਕਾਲ ਜੀ, ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਤਿੰਨ ਚਾਰ ਖਬਰਾਂ ਦੇ ਨਾਲ ਤੁਹਾਡੀ ਸਾਂਝ ਪਵਾਵਾਂ। ਜ਼ਿਆਦਾ ਬੋਲਣ ਦੇ ਕਾਰਨ ਅਮਰਿੰਦਰ ਸਿੰਘ ਰਾਜਾ ਵੜਿੰਗ ਬੁਰੀ ਤਰ੍ਹਾਂ ਘਿਰ ਗਏ ਨੇ। ਪੰਜਾਬ ਦੇ ਸਾਬਕਾ ਗ੍ਰਹਿ ਮੰਤਰੀ, ਮਰਹੂਮ ਗ੍ਰਹਿ ਮੰਤਰੀ ਬੂਟਾ ਸਿੰਘ ਬਾਬਤ ਕੁਝ ਟਿੱਪਣੀਆਂ ਉਹਨਾਂ ਤਰਨਤਾਰਨ ਇਲੈਕਸ਼ਨ ਦੇ ਵਿੱਚ ਕੀਤੀਆਂ ਤੇ ਉਹਨਾਂ ਨੂੰ ਐਸਸੀ ਕਮਿਸ਼ਨ ਵੱਲੋਂ ਤਲਬ ਕਰ ਲਿਆ ਗਿਆ ਹੈ। ਦੂਜੀ ਗੱਲ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਇੱਕ ਵੇਰਾਂ ਪਿਛਲੀਆਂ ਵਿਧਾਨ ਸਭਾ ਚੋਣਾਂ ਵਿੱਚ ਪ੍ਰਿਯੰਕਾ ਗਾਂਧੀ ਦੀ ਹਾਜ਼ਰੀ ਵਿੱਚ ਬਿਹਾਰੀ ਮਜ਼ਦੂਰਾਂ ਬਾਰੇ ਕੁਝ ਬੋਲ ਜਾਂਦੇ ਨੇ ਤੇ ਉਹਨਾਂ ਦੀ ਬਿਹਾਰ ਚੋਣਾਂ ਵਿੱਚ ਸਟਾਰ ਕੰਪੇਨਰ ਵਜੋਂ ਜਿਹੜੀ ਲਿਸਟ ਸੀ, ਉਹਦੇ ਵਿੱਚੋਂ ਛਾਂਟੀ ਹੋ ਚੁੱਕੀ ਹੈ। ਚਰਨਜੀਤ ਸਿੰਘ ਚੰਨੀ ਹੁਣ ਬਿਹਾਰ ਚੋਣਾਂ ਵਿੱਚ ਸਟਾਰ ਕੰਪੇਨਰ ਦੀ ਲਿਸਟ ਵਿੱਚ ਨਹੀਂ ਰਹੇ, ਉਹਨਾਂ ਨੂੰ ਬਾਹਰ ਕਰ ਦਿੱਤਾ ਗਿਆ ਹੈ। ਤੀਜੀ ਖਬਰ, ਪੰਜਾਬ ਦੇ ਰਾਜਨੀਤਿਕ ਹਲਕਿਆਂ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਨਰਲ ਇਜਲਾਸ ਦੀ ਚੋਣ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਮੁੜ ਪ੍ਰਧਾਨ ਚੁਣੇ ਗਏ ਨੇ। ਉਹਨਾਂ ਨੂੰ ਬਹੁਤ ਵੋਟਾਂ, ਉਹਨਾਂ ਨੂੰ ਲਗਭਗ 117 ਵੋਟਾਂ ਪਈਆਂ ਤੇ ਦੂਜੇ ਉਮੀਦਵਾਰ ਜਿਹੜੇ ਉਹਨਾਂ ਦੇ ਵਿਰੋਧੀ ਉਮੀਦਵਾਰ ਸਨ ਮਿੱਠੂ ਸਿੰਘ ਕਾਹਨੇਕੇ, ਉਹਨਾਂ ਨੂੰ ਸਿਰਫ 18 ਵੋਟਾਂ ਹੀ ਪੈ ਸਕੀਆਂ। ਇਸ ਤਰ੍ਹਾਂ ਦੀਆਂ ਕੁਝ ਹੋਰ ਖਬਰਾਂ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ। ਸਭ ਤੋਂ ਪਹਿਲੀ ਖਬਰ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਤਰਨਤਾਰਨ ਦੀ ਉਪਚੋਣ ਵਿੱਚ ਆਪਾ ਖੋ ਬੈਠਦੇ ਨੇ ਤੇ ਉਹ ਬਹੁਤ ਜ਼ਿਆਦਾ ਬੋਲ ਜਾਂਦੇ ਨੇ। ਕਿਸੇ ਵੇਲੇ ਖਾਲਿਸਤਾਨ ਦੀ ਗੱਲ ਬਿਨਾਂ ਵਜ੍ਹਾ ਉਹਨਾਂ ਖਾਲਿਸਤਾਨ ਜਾਂ ਆਜ਼ਾਦੀ ਪੱਖੀ ਲੋਕਾਂ ਨੂੰ ਇੰਨੀ ਚੁਭਵੀਂ ਕਰ ਦਿੱਤੀ ਕਿ ਜਿਸ ਦੀ ਕੋਈ ਲੋੜ ਨਹੀਂ ਸੀ। ਉਦੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਵਿਰੋਧੀਆਂ ਦਾ ਨਿਸ਼ਾਨਾ ਬਣੇ, ਆਪਣਿਆਂ ਦਾ ਨਿਸ਼ਾਨਾ ਬਣੇ। ਜਿਸ ਗੱਲ ਦੀ ਕੋਈ ਜ਼ਰੂਰਤ ਨਹੀਂ ਤੇ ਉਹ ਗੱਲ ਐਵੇਂ ਪੰਚ ਕਰ ਗਈ ਲੋਕਾਂ ਨੂੰ। ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਐਨ ਉਸ ਵੇਲੇ ਬਿਆਨ ਦਿੱਤਾ ਗਿਆ ਜਦੋਂ ਤਰਨਤਾਰਨ ਵਿਧਾਨ ਸਭਾ ਹਲਕੇ ਦੀ ਉਪ ਚੋਣ ਸਿਖਰਾਂ ਛੋਹ ਰਹੀ ਸੀ। ਉਮੀਦਵਾਰ ਨੂੰ ਲੈ ਕੇ ਅਮਰਿੰਦਰ ਸਿੰਘ ਰਾਜਾ ਵੜਿੰਗ ਪਹਿਲਾਂ ਨਿਸ਼ਾਨੇ ਤੇ ਸਨ, ਕਰਨਵੀਰ ਸਿੰਘ ਕਰਨ ਬੁਰਜ ਨੂੰ ਲੈ ਕੇ, ਤੇ ਉਹਨਾਂ ਖਾਲਿਸਤਾਨ ਦਾ ਬਿਆਨ ਦੇ ਦਿੱਤਾ ਕਿ ਖਾਲਿਸਤਾਨ ਨਹੀਂ ਚਾਹੀਦਾ ਸਾਨੂੰ, ਹਿੰਦੁਸਤਾਨ ਚਾਹੀਦਾ। ਹਿੰਦੁਸਤਾਨ ਦੇ ਸੰਵਿਧਾਨ ਨੂੰ ਮੰਨਦਿਆਂ ਇਲੈਕਸ਼ਨ ਹੋ ਰਹੀ ਹੈ, ਹਿੰਦੁਸਤਾਨ ਦੇ ਸੰਵਿਧਾਨ ਅਧੀਨ ਇਲੈਕਸ਼ਨ ਹੋ ਰਹੀ ਹੈ ਤੇ ਹਿੰਦੁਸਤਾਨ ਦੇ ਸੰਵਿਧਾਨ ਦਾ ਪਰਫਾਰਮਾ ਭਰ ਕੇ ਸਾਰੇ ਉਮੀਦਵਾਰ ਚੋਣ ਲੜ ਰਹੇ ਨੇ। ਤੇ ਰਾਜਾ ਵੜਿੰਗ ਉਸ ਵੇਲੇ ਕਹਿੰਦੇ ਨੇ ਕਿ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਜਿਹੜੀ ਕਿ ਐਵੇਂ ਹੀ ਬਿਨਾਂ ਵਜ੍ਹਾ ਕੀਤੀ ਹੋਈ ਗੱਲ ਸੀ। ਉਦੋਂ ਉੱਥੇ ਉਹਦੀ ਲੋੜ ਨਹੀਂ ਸੀ ਤੇ ਕਿਸੇ ਨੇ ਪੁੱਛਿਆ ਤੱਕ ਵੀ ਨਹੀਂ ਸੀ। ਪਰੰਤੂ ਅਮਰਿੰਦਰ ਸਿੰਘ ਰਾਜਾ ਵੜਿੰਗ ਕਈ ਵਾਰਾਂ ਜ਼ਿਆਦਾ ਬੋਲ ਜਾਂਦੇ ਨੇ ਤੇ ਅੱਜ ਉਹਨਾਂ ਇੱਕ ਦਿਨ ਪਹਿਲਾਂ ਜਿਹੜੀ ਗੱਲ ਕਰੀ ਸੀ, ਉਹਨਾਂ ਕਿਹਾ ਸੀ ਕਿ ਕਾਂਗਰਸ ਵਾਹਦ ਐਸੀ ਪਾਰਟੀ ਹੈ ਜਿਹੜੀ ਗਰੀਬ ਲੋਕਾਂ ਨੂੰ ਰਾਜ ਦਿੰਦੀ ਹੈ, ਗਰੀਬ ਸਿੱਖਨ ਕੋ ਦੇਊਂ ਪਾਤਸ਼ਾਹੀ। ਗੱਲ ਉਹਨਾਂ ਦੀ ਵਧੀਆ ਸੀ, ਗੱਲ ਕਰਨ ਦਾ ਤਰੀਕਾ ਵੀ ਸਹੀ ਸੀ, ਪਰੰਤੂ ਉਹਨਾਂ ਦੇ ਸ਼ਬਦਾਂ ਨੇ ਉਹਨਾਂ ਨੂੰ ਲਪੇਟ ਵਿੱਚ ਲੈ ਲਿਆ। ਉਹਨਾਂ ਕਿਹਾ ਕਿ ਕਾਂਗਰਸ ਦੇ ਰਾਜ ਵਿੱਚ ਕਾਂਗਰਸ ਨੇ ਇੱਕ ਮਜ਼੍ਹਬੀ ਸਿੱਖ, ਬਾਲਮੀਕੀ ਸਿੱਖ ਦੀ ਪਹਿਚਾਣ ਕੀਤੀ, ਉਹ ਪੱਠੇ ਪਾਉਂਦਾ ਸੀ, ਉਹਦਾ ਰੰਗ ਕਾਲਾ ਸੀ। ਇਹੋ ਜਿਹੀਆਂ ਗੱਲਾਂ ਰਾਜਨੀਤੀ ਦੇ ਵਿੱਚ ਕਰਨੀਆਂ ਸ਼ੋਭਾ ਨਹੀਂ ਦਿੰਦੀਆਂ। ਇੱਥੋਂ ਤੱਕ ਤੇ ਠੀਕ ਸੀ ਕਿ ਉਹ ਗਰੀਬ ਘਰ ਦਾ ਇੱਕ ਵਿਅਕਤੀ ਸੀ, ਉਹਨੂੰ ਦੇਸ਼ ਦੇ ਗ੍ਰਹਿ ਮੰਤਰੀ ਬਣਾ ਦਿੱਤਾ। ਇਹ ਵੱਡੀ ਗੱਲ ਹੈ ਆਪਣੇ ਆਪ ਵਿੱਚ। ਉਹ ਗੱਲ ਅਲੱਗ ਹੈ ਕਿ ਇਹਦੇ ਚੰਗੇ ਮਾੜੇ ਦੁਰਪ੍ਰਭਾਵ ਨਤੀਜੇ ਕੀ ਨੇ, ਪਰੰਤੂ ਇਹ ਕਹਿਣ ਦੀ ਕੋਈ ਲੋੜ ਨਹੀਂ ਸੀ ਕਿ ਉਹ ਰੰਗ ਦਾ ਕਾਲਾ ਸੀ, ਉਹ ਮਜ਼੍ਹਬੀ ਸਿੱਖ ਸੀ, ਉਹ ਪੱਠੇ ਪਾਉਂਦਾ ਸੀ। ਇੱਦਾਂ ਦੀ ਗੱਲ ਨੂੰ ਲੈ ਕੇ ਹੁਣ ਐਸਸੀ ਕਮਿਸ਼ਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਤਲਬ ਕਰ ਲਿਆ 6 ਤਰੀਕ ਨੂੰ। ਆਖਰ ਹੈ ਤੇ ਸਾਰਾ ਕੁਝ ਰਾਜਨੀਤਿਕ ਹੀ ਨਾ, ਤੇ ਰਾਜਨੀਤਿਕ ਵਿੱਚ ਇੰਨੀ ਛੇਤੀ ਜਦੋਂ ਜਿਸ ਐਸਸੀ ਕਮਿਸ਼ਨ ਪਾਸ ਲੋਕਾਂ ਦੀਆਂ ਲਗਭਗ 2-2, 4-4 ਸਾਲਾਂ ਦੀਆਂ ਦਰਖਾਸਤਾਂ ਪੈਂਡਿੰਗ ਪਈਆਂ ਨੇ ਤੇ ਉਹ ਐਸਸੀ ਕਮਿਸ਼ਨ ਉਹਨਾਂ ਦਰਖਾਸਤਾਂ ਨੂੰ ਨਿਬੇੜਨ ਦੇ ਰਾਹ ਤੇਜ਼ੀ ਨਾਲ ਜ਼ਰੂਰ ਤੁਰਿਆ ਹੋਇਆ, ਪਰੰਤੂ ਰਾਜਾ ਵੜਿੰਗ ਦੇ ਖਿਲਾਫ ਇੰਨੀ ਛੇਤੀ ਐਕਸ਼ਨ ਬਹੁਤ ਵੱਡੇ ਸਵਾਲ ਖੜ੍ਹੇ ਕਰਦਾ ਹੈ। ਰਾਜਨੀਤੀ ਵਿੱਚ ਬਹੁਤ ਕੁਝ ਕਹਿ ਜਾਂਦੇ ਨੇ ਲੋਕ, ਬਹੁਤ ਚੰਗੀਆਂ ਮਾੜੀਆਂ ਗੱਲਾਂ, ਬਹੁਤ ਸਾਰੀਆਂ ਘਟਨਾਵਾਂ, ਬਹੁਤ ਕੁਝ ਚੱਲਦਾ ਹੈ, ਪਰੰਤੂ ਰਾਜਾ ਵੜਿੰਗ ਨੂੰ ਇੱਕਦਮ ਨਿਸ਼ਾਨੇ ਤੇ ਲੈ ਲਿਆ ਗਿਆ ਹੈ ਤੇ ਉਹਨੂੰ ਐਸਸੀ ਕਮਿਸ਼ਨ ਵੱਲੋਂ ਤਲਬ ਕਰ ਲਿਆ ਗਿਆ ਹੈ। ਗੱਲ ਇਹ ਨਹੀਂ ਕਿ ਤਲਬ ਕਰਨਾ ਗਲਤ ਹੈ, ਗੱਲ ਇਹ ਨਹੀਂ, ਗੱਲ ਇੰਨੀ ਛੇਤੀ ਐਕਸ਼ਨ, ਜਿਹੜੇ ਪੈਂਡਿੰਗ ਮਾਮਲੇ ਬਹੁਤ ਪਏ ਨੇ, ਉਹਨਾਂ ਦੀ ਸੁਣਵਾਈ ਕਦੋਂ ਤੇ ਕੌਣ ਕਰੇਗਾ? ਦੂਜੀ ਗੱਲ ਜਿਹੜੀ ਅਸੀਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਚੁਣੇ ਗਏ ਨੇ। ਸਾਲ ਬਾਅਦ ਚੋਣ ਹੁੰਦੀ ਹੈ, ਜਨਰਲ ਇਜਲਾਸ ਹੁੰਦਾ, ਜਨਰਲ ਇਜਲਾਸ ਵਿੱਚ ਸਾਰੇ ਕਾਰਜਕਾਰਨੀ ਮੈਂਬਰ ਚੁਣੇ ਜਾਂਦੇ ਨੇ, ਚੁਣਨੇ ਹੁੰਦੇ ਨੇ ਤੇ ਜਿਹੜੀ ਧਿਰ ਕਾਬਜ ਆ ਉਹਦੇ ਬਹੁਤ ਸਾਰੇ ਮੈਂਬਰ ਨੇ, ਉਹਨਾਂ ਦੀ ਅਕਸਰ ਜਿੱਤ ਹੋ ਜਾਂਦੀ ਹੈ ਤੇ ਉਹਨਾਂ ਦੇ ਮੈਂਬਰ ਬਣ ਜਾਂਦੇ ਨੇ। ਪਰੰਤੂ ਇਸ ਚੋਣ ਨੂੰ ਪ੍ਰਚਾਰਿਆ ਬਹੁਤ ਜਾ ਰਿਹਾ ਹੈ, ਸਮਝ ਤੋਂ ਬਾਹਰ ਹੈ। ਸਾਲ ਬਾਅਦ ਚੋਣ ਹੋਣੀ ਹੈ, ਸੱਤਾਧਾਰੀ ਧਿਰ ਜਿਹੜਾ ਕਿ ਉੱਥੇ ਕਾਬਜ ਹੈ, ਸ਼੍ਰੋਮਣੀ ਅਕਾਲੀ ਦਲ ਬਾਦਲ, ਉਹਨਾਂ ਦੇ ਸਾਰੇ ਮੈਂਬਰ ਬਣ ਗਏ ਨੇ। ਪਹਿਲਾਂ ਵੀ, ਅੱਗੇ ਵੀ ਬਣਦੇ ਨੇ। ਇੱਕ ਵਾਰ ਬੀਬੀ ਜਗੀਰ ਕੌਰ ਬਹੁਤ ਸਾਰੀਆਂ ਵੋਟਾਂ ਲੈ ਗਏ ਸਨ। ਇਹ ਲੰਮੇ ਸਮੇਂ ਤੋਂ ਸਾਰਾ ਕੁਝ ਚੱਲਦਾ ਆ ਰਿਹਾ ਹੈ। ਕਿਸੇ ਵੇਲੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਨਾਲ ਵੀ ਬਾਦਲ ਪਰਿਵਾਰ ਦਾ dispute ਰਿਹਾ ਹੈ, ਉਦੋਂ ਵੀ ਚੋਣ ਹੁੰਦੀ ਰਹੀ ਹੈ, ਬਹੁਤ ਕੁਝ ਹੁੰਦਾ ਰਿਹਾ। ਸੋ ਇਹ ਸਾਰਾ ਕੁਝ ਨਿਬੜ ਗਿਆ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਸ ਚੋਣ ਨੂੰ, ਜਨਰਲ ਇਜਲਾਸ ਦੀ ਇਸ ਚੋਣ ਨੂੰ ਸਮੁੱਚੇ ਤੌਰ ਤੇ ਬਾਦਲ ਪਰਿਵਾਰ ਵੱਲੋਂ ਪ੍ਰਚਾਰਨ ਦੇ, ਪ੍ਰਸਾਰਣ ਦੇ ਯਤਨ ਕਰਕੇ ਇਹਦੇ ਸਿਆਸੀ ਲਾਹੇ ਲੈਣ ਦੇ ਯਤਨ ਕੀਤੇ ਜਾ ਰਹੇ ਨੇ। ਪਰੰਤੂ ਇੱਥੇ ਸਵਾਲ ਜਿਹੜਾ ਸਭ ਤੋਂ ਵੱਡਾ ਇਹ ਹੈ ਕਿ ਲੋਕਤੰਤਰੀ ਪ੍ਰਕਿਰਿਆ ਦੇ ਵਿੱਚ ਜਨਰਲ ਇਜਲਾਸ ਦੀ ਚੋਣ ਕਿੰਨਾ ਕੁ ਮਹੱਤਵ ਰੱਖਦੀ ਹੈ ਤੇ ਜਿਹੜੀਆਂ ਜਨਰਲ ਚੋਣਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਦੋਂ ਹੋਣੀਆਂ ਨੇ, ਕਿਉਂ ਹੋਣੀਆਂ ਨੇ, ਕਿਵੇਂ ਹੋਣੀਆਂ ਨੇ, ਉਹਨੂੰ ਕੌਣ ਕਰਵਾਵੇਗਾ? ਇਹ ਬਹੁਤ ਵੱਡੇ ਸਵਾਲ ਨੇ। ਜਨਰਲ ਚੋਣਾਂ ਜਿੰਨਾ ਚਿਰ ਨਹੀਂ ਹੁੰਦੀਆਂ, ਓਨਾ ਚਿਰ ਲੋਕ ਫਤਵੇ ਦਾ ਨਹੀਂ ਪਤਾ ਲੱਗਦਾ। ਚਰਨਜੀਤ ਸਿੰਘ ਚੰਨੀ, ਜਿਹੜੇ ਕਿ ਮੁੱਖ ਮੰਤਰੀ ਪੰਜਾਬ ਦੇ ਰਹੇ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਬਿਹਾਰੀ ਮਜ਼ਦੂਰਾਂ ਦੇ ਖਿਲਾਫ ਟਿੱਪਣੀ ਕਰਨ ਵਾਲੇ, ਜਦੋਂ ਐਨ ਉਸ ਵੇਲੇ ਜਦੋਂ ਰਾਹੁਲ ਗਾਂਧੀ ਬਿਹਾਰ ਦੇ ਵਿੱਚ ਬਹੁਤ ਜ਼ੋਰ ਸ਼ੋਰ ਨਾਲ ਲੱਗੇ ਹੋਏ ਨੇ। ਮੈਂ ਦੇਖ ਰਿਹਾ ਸਾਂ ਕਿ ਬੇਗੂਸਰਾਈ ਦੇ ਵਿੱਚ ਉਹ ਕਨ੍ਹਈਆ ਕੁਮਾਰ ਨਾਲ ਇੱਕ ਛੱਪੜ ਦੇ ਵਿੱਚ ਕੁੱਦ ਪੈਂਦੇ ਨੇ, ਮੱਛੀਆਂ ਫੜਨ ਵਾਲੇ ਮਛੇਰਿਆਂ ਦੇ ਨਾਲ ਉਹ ਪਾਣੀ ਵਿੱਚ ਕੁੱਦਦੇ ਨੇ। ਉਹਨਾਂ ਦੇ ਸਿਕਿਉਰਿਟੀ, ਜ਼ੈਡ ਸਿਕਿਉਰਿਟੀ ਵਾਲੇ ਮੁਲਾਜ਼ਮ ਵੀ ਨਾਲ ਹੀ ਉਹਨਾਂ ਨੂੰ ਕੁੱਦਣਾ ਪਿਆ ਪਾਣੀ ਦੇ ਵਿੱਚ, ਆਪੋਜੀਸ਼ਨ ਦੇ ਲੀਡਰ ਨੇ। ਇਸ ਲੈਵਲ ਤੇ, ਬਹੁਤ ਹੇਠਲੇ ਲੈਵਲ ਤੇ, ਗਰਾਊਂਡ ਲੈਵਲ ਤੇ ਰਾਹੁਲ ਗਾਂਧੀ ਹੋਣੀਂ ਲੱਗੇ ਹੋਏ ਨੇ। ਤੇ ਉਸ ਵੇਲੇ ਚਰਨਜੀਤ ਸਿੰਘ ਚੰਨੀ ਖਿਲਾਫ ਪ੍ਰਧਾਨ ਮੰਤਰੀ ਮੋਦੀ ਜੀ ਵੱਲੋਂ ਟਿੱਪਣੀ ਕੀਤੀ ਗਈ ਤੇ ਉਹ ਟਿੱਪਣੀ ਘਾਤਕ ਸਿੱਧ ਹੋਈ ਤੇ ਸਿਆਸੀ ਤੌਰ ਤੇ ਚਰਨਜੀਤ ਸਿੰਘ ਚੰਨੀ ਨੂੰ ਉਸ ਲਿਸਟ ਵਿੱਚੋਂ ਬਾਹਰ ਕਰ ਦਿੱਤਾ ਗਿਆ ਕਿ ਚਰਨਜੀਤ ਸਿੰਘ ਚੰਨੀ ਜੇ ਬਿਹਾਰ ਚੋਣਾਂ ਵਿੱਚ ਆਉਂਦੇ ਨੇ, ਉਹਦਾ ਗਠਬੰਧਨ ਨੂੰ ਨੁਕਸਾਨ ਹੋ ਸਕਦਾ ਹੈ ਤੇ ਇਸ ਨੁਕਸਾਨ ਨੂੰ ਮੁੱਖ ਰੱਖਦਿਆਂ ਚਰਨਜੀਤ ਸਿੰਘ ਚੰਨੀ ਨੂੰ ਬਾਹਰ ਕਰ ਦਿੱਤਾ ਗਿਆ ਸਟਾਰ ਕੰਪੇਨਰ ਦੀ ਸੂਚੀ ਤੋਂ। ਹੁਣ ਤੱਕ ਉਹ ਸਟਾਰ ਕੰਪੇਨਰ ਦੀ ਸੂਚੀ ਵਿੱਚ ਸਨ। ਬਿਹਾਰ ਚੋਣਾਂ ਵਿੱਚ ਉਹਨਾਂ ਨੇ ਪ੍ਰਚਾਰ ਕਰਨਾ ਸੀ, ਪਰੰਤੂ ਹੁਣ ਉਹ ਬਿਹਾਰ ਚੋਣਾਂ ਵਿੱਚ ਹਿੱਸਾ ਨਹੀਂ ਲੈ ਸਕਣਗੇ। ਇਹ ਕੁਝ ਖਬਰਾਂ ਸਨ, ਕੁਝ ਅਪਡੇਟਸ ਸਨ ਤੇ ਇਸੇ ਚੱਲਦਿਆਂ ਬਹੁਤ ਸਾਰੀਆਂ ਰਾਜਨੀਤਿਕ ਘਟਨਾਵਾਂ, ਜਿਹੜੀ ਕੜਵਾਹਟ ਇਸ ਵੇਲੇ ਤਰਨ ਤਾਰਨ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ, ਉਹ ਬਹੁਤ ਖਤਰਨਾਕ ਰੂਪ ਉਹਦਾ ਵੇਖਣ ਨੂੰ ਮਿਲ ਰਿਹਾ ਹੈ। ਸੱਤਾਧਾਰੀ ਧਿਰ ਵੀ, ਸਾਰੀਆਂ ਧਿਰਾਂ ਆਪੋ ਆਪਣੇ ਢੰਗ ਨਾਲ ਦੂਸ਼ਣ, ਇਲਜ਼ਾਮਬਾਜ਼ੀ, ਪਰੰਤੂ ਇਸ ਸਾਰੇ ਦੇ ਵਿੱਚ ਪੰਜਾਬ ਦੇ ਮੁੱਦੇ ਨੇ ਜਿਹੜੇ ਉਹ ਗੁਆਚ ਗਏ ਨੇ। ਸਾਡੀ ਯੂਨੀਵਰਸਿਟੀ ਚਲੀ ਗਈ ਹੈ, ਸਾਡੇ ਪਾਣੀ ਚਲੇ ਗਏ ਨੇ, ਸਾਡਾ ਭਾਖੜਾ ਡੈਮ ਚਲਾ ਗਿਆ, ਸਾਡੇ ਪੰਜਾਬੀ ਬੋਲਦੇ ਇਲਾਕੇ ਚਲੇ ਗਏ, ਸਾਡਾ ਚੰਡੀਗੜ੍ਹ ਚਲਾ ਗਿਆ। ਇੱਕ ਇੱਕ ਕਰਕੇ ਹਰ ਚੀਜ਼ ਪੰਜਾਬ ਕੋਲੋਂ ਖੁੱਸਦੀ ਜਾ ਰਹੀ ਹੈ। ਤਰਨ ਤਾਰਨ ਉਪ ਚੋਣ ਦੇ ਵਿੱਚੋਂ ਸਾਰੇ ਮੁੱਦੇ ਗੁਆਚ ਚੁੱਕੇ ਨੇ। ਸੋ ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak. ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।